ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਸਵੇਰੇ ਸਵੇਰੇ ਤਾਂ ਅੱਜ ਨਾ ਮੌਸਮ ਬਹੁਤ ਠੰਡਾ ਹੋ ਗਿਆ ਤੇ ਮੀਂਹ ਵੀ ਪੈ ਰਿਹਾ ਹੈ ਤੇ ਠੰਡੀ ਠੰਡੀ ਚੱਲਦੀ ਹੈ ਹਵਾ। ਦੇਖੋ ਜੀ, ਜਿਹੜੇ ਪਿਛਲੇ ਦਿਨ ਲੰਘੇ ਆ ਨਾ, ਇੰਨੀ ਜ਼ਿਆਦਾ ਗਰਮੀ ਤੀ ਨਾ, ਧੁੱਪ ਇੰਨੀ ਤੇਜ਼ ਪੈਂਦੀ ਤੀ ਨਾ, ਬਾਹਰ ਨਿਕਲਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਤਾ। ਦੇਖੋ ਜੀ, ਅੱਜ ਵਾਹਿਗੁਰੂ ਨੇ ਇੰਨੀ ਜ਼ਿਆਦਾ ਕਿਰਪਾ ਕਰਤੀ ਨਾ ਤੇ ਮੌਸਮ ਬਹੁਤ ਠੰਡਾ ਹੈ ਤੇ ਕੰਮ ਕਰਨ ਨੂੰ ਵੀ ਦਿਲ ਕਰਦਾ ਹੈ। ਦੇਖੋ ਜੀ, ਅੱਜ ਸਵੇਰੇ ਸਵੇਰੇ ਨਾ ਛੋਟੂ ਨੇ ਪੱਟ ਲਿਆਂਦਾ ਹੈ ਲਸਣ। ਦੇਖੋ ਜੀ, ਇਹ ਲਸਣ ਦੀਆਂ ਬਸ ਅਸੀਂ ਥੋੜਾ ਹੀ ਕਿਆਰਾ ਹੀ ਲਾਉਨੇ ਆ। ਇਹ ਮੋਟੀ ਪੋਥੀ ਵਾਲਾ ਹੈਗਾ ਇਹ ਲਸਣ ਤੇ ਛਿੱਲਣਾ ਵੀ ਸੌਖਾ ਹੈ। ਇਹਨੂੰ 2-3 ਦਿਨ ਦੀ ਨਾ ਇਸ ਤਰ੍ਹਾਂ ਨਾ ਹਵਾ ਲਵਾ ਲਾਂਗੇ, ਉਸ ਦੇ ਮਗਰੋਂ ਨਾ ਫਿਰ ਸਟੋਰ ਕਰਕੇ ਰੱਖ ਦਾਂਗੇ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਸਬਜ਼ੀ ਤੇ ਲਾਈਟ ਦੇ ਕੱਟ ਤਾਂ ਸਵੇਰ ਤੋਂ ਹੀ ਲੱਗਿਆ ਹੋਇਆ ਹੈ ਤੇ ਜਿਹੜਾ ਵੀ ਕੰਮ ਹੋਊਗਾ ਨਾ ਇਨਵਰਟਰ ਦੇ ਨਾਲ ਹੀ ਹੋਊਗਾ ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਅੰਦਰ ਤਾਂ। ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਉਨੇ ਆ। ਤੇ ਅੱਜ ਸਾਡੇ ਪੇਂਟ ਵਾਲਿਆਂ ਨੇ ਨਹੀਂ ਆਉਣਾ ਹੈਗਾ, ਕਹਿੰਦੇ ਅੱਜ ਨਾ ਮੌਸਮ ਹੋ ਗਿਆ ਠੰਡਾ, ਕਹਿੰਦੇ ਵੀ ਅੱਜ ਅਸੀਂ ਗੁਰੂ ਘਰ ਜਾਣਾ ਹੈ ਸੇਵਾ, ਉੱਥੇ ਪਤਾ ਨਹੀਂ ਅੱਜ ਲੰਗਰ ਚੱਲਣਾ ਹੈ, ਵੀ ਉੱਥੇ ਅੱਜ ਅਸੀਂ ਸੇਵਾ ਕਰਨੀ। ਅਸੀਂ ਕਿਹਾ ਵੀ ਚਲੋ ਉਹ ਵੀ ਜ਼ਰੂਰੀ ਹੈ। ਚਲੋ ਜੀ, ਉਹਦੇ ਵਾਸਤੇ ਨਾ ਫਿਰ ਉਹਨਾਂ ਨੇ ਛੁੱਟੀ ਕਰ ਲਈ ਹੈ। ਤੇ ਜਿਹੜਾ ਅੱਜ ਅਸੀਂ ਪੇਂਟ ਕਰਾਉਣਾ ਨਾ, ਅਸੀਂ ਇੱਧਰ ਜਿਹੜਾ ਸਾਡਾ ਸਟੋਰ ਰੂਮ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਖੇਤੀਬਾੜੀ ਦਾ ਸਮਾਨ ਪਿਆ ਹੈ, ਉਹ ਅਸੀਂ ਇੱਧਰ ਉੱਧਰ ਚੱਕ ਕੇ ਕਰਨਾ ਸੈੱਟ। ਨਾਲੇ ਜੇ ਵਿਹਲਾ ਹੋਊਗਾ ਨਾ ਤਾਂ ਹੀ ਰੰਗ ਹੋਊਗਾ। ਦੇਖੋ ਜੀ, ਉੱਥੇ ਤਾਂ ਪੈਰ ਧਰਨੇ ਨੂੰ ਵੀ ਨਾ ਬਿਲਕੁਲ ਵੀ ਜਗ੍ਹਾ ਨਹੀਂ ਹੈਗੀ। 1999 ਤੋਂ ਪਹਿਲਾਂ ਦਾ ਸਮਾਨ ਪਿਆ ਸਾਡੇ, ਤੇ ਸਾਡੀ ਮੰਮੀ ਜੀ ਦੀਆਂ ਪੇਟੀਆਂ ਪਈਆਂ ਨੇ ਦੋ, ਉਹ ਵੀ ਆਪਾਂ ਨੇ ਬਾਹਰ ਕੱਢ ਦੇਣੀਆਂ ਹੈ। ਦੇਖੋ ਜੀ, ਆਵਾਗੌਣ ਸਮਾਨ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ। ਚਲੋ ਜੀ, ਹੁਣ ਆਪਾਂ ਪਹਿਲਾਂ ਸਬਜ਼ੀ ਬਣਾ ਲਈਏ ਤੇ ਫਿਰ ਅੱਜ ਉੱਧਰ ਸਮਾਨ ਦੀ ਸੈਟਿੰਗ ਕਰਨ ਜਾਣਾ ਹੈ। ਚਲੋ ਹੁਣ ਅੱਜ ਆਪਾਂ ਬਣਾਏ ਆ ਬਲੈਕ ਚਣਿਆਂ ਦੀ ਸਬਜ਼ੀ ਬਣਾਉਣ ਲੱਗੇ ਆ। ਤੇ ਇੱਧਰ ਆਪਾਂ ਨੇ ਨਾ ਬਲੈਕ ਚਣਿਆਂ ਨੂੰ ਨਾ ਉਬਾਲ ਲਿਆ ਕਿ ਬਲੈਕ ਚਣਿਆਂ ਦੀ ਸਬਜ਼ੀ, ਤੇ ਆਪਾਂ ਨੇ ਚਣਿਆਂ ਨੂੰ ਚੰਗੀ ਤਰ੍ਹਾਂ ਉਬਾਲ ਲਿਆ ਏ। ਉਹਦੇ ਵਾਸਤੇ ਆਪਾਂ ਨੇ ਪਿਆਜ਼, ਲਸਣ, ਅਦਰਕ, ਹਰੀ ਮਿਰਚ ਤੇ ਹੁਣ ਆਪਾਂ ਇਹਦਾ ਬਣਾਵਾਂਗੇ ਪੇਸਟ। ਦੇਖੋ ਜੀ, ਕਾਫੀ ਦਿਨ ਹੋ ਗਏ ਤੇ ਸਾਨੂੰ ਕਾਲੇ ਚਨਿਆਂ ਦੀ ਸਬਜ਼ੀ ਆਪਾਂ ਨੇ ਬਣਾਈ ਨਹੀਂ ਹੈਗੀ, ਬਸ ਤੋਰੀਆਂ ਚੱਲੀ ਗਈਆਂ, ਹੋਰ ਘਰ ਦੀਆਂ ਸਬਜ਼ੀਆਂ ਚੱਲੀ ਗਈਆਂ। ਤੇ ਹੁਣ ਤਿੰਨ ਚਾਰ ਆਪਾਂ ਨੇ ਲੈ ਲਏ ਨੇ ਟਮਾਟਰ ਤੇ ਹੁਣ ਆਪਾਂ ਇਹਦਾ ਬਣਾ ਲੈਂਦੇ ਆ ਪੇਸਟ। ਦੇਖੋ ਜੀ, ਜੇ ਤਾਂ ਲਾਈਟ ਹੁੰਦੀ ਆ ਤਾਂ ਤਾਂ ਅਸੀਂ ਦੂਜੀ ਮਿਕਸੀ ਨਾਲ ਮਸਾਲਾ ਕੁੱਟਦੇ ਆ, ਉਹ ਇਹਦੇ ਪਰ ਇਨਵਰਟਰ ਪਰ ਚੱਲਦੀ ਨਹੀਂ ਹੈਗੀ। ਇਹ ਜਿਹੜੀ ਮਿਕਸੀ ਆ, ਅਸੀਂ ਸਪੈਸ਼ਲ ਲਿਆਂਦੀ ਆ ਇਨਵਰਟਰ ਵਾਸਤੇ। ਜਦੋਂ ਉਹ ਦੂਈ ਮਿਕਸੀ ਨਾਲ ਅਸੀਂ ਮਸਾਲਾ ਕੁੱਟਦੇ ਤੇ ਨਾ ਸਾਰੀ ਲਾਈਟ ਬੰਦ ਹੋ ਜਾਂਦੀ ਤੀ। ਇਹ ਹੁਣ ਆਰਾਮ ਨਾਲ ਚੱਲੀ ਜਾਂਦੀ ਹੈ ਇਨਵਰਟਰ ਤੇ ਵੀ, ਤੇ ਇਹਦਾ ਕੰਮ ਸਾਨੂੰ ਬਹੁਤ ਜ਼ਿਆਦਾ ਸੌਖਾ ਹੋ ਗਿਆ। ਪਤਾ ਨਹੀਂ ਕੀ ਗੱਲ ਇਹਦੇ ਵਿੱਚ, ਕਹਿੰਦੇ ਥੋੜਾ ਬਹੁਤਾ ਨਾ ਵਾਟ ਵੂਟ ਦਾ ਫਰਕ ਹੈਗਾ ਏ। ਜਿਹੜਾ ਮਾੜਾ ਮੋਟਾ ਮਸਾਲਾ ਮਸੂਲਾ ਪੀਹਣਾ ਹੁੰਦਾ ਨਾ, ਇਹ ਬਹੁਤ ਵਧੀਆ ਪੀਸ ਹੋ ਜਾਂਦਾ ਇਹਦੇ ਨਾਲ। ਚਲੋ ਜੀ, ਹੁਣ ਆਪਾਂ ਪਹਿਲਾਂ ਮਸਾਲਾ ਪੀਸ ਲਈਏ, ਫਿਰ ਮਿਲਦੇ ਆ ਤੁਹਾਨੂੰ। ਮਸਾਲਾ ਨਾ ਚੰਗੀ ਤਰ੍ਹਾਂ ਪੀਸ ਲਿਆ ਏ ਤੇ ਹੁਣ ਆਪਾਂ ਇੱਕ ਵਾਰ ਚਣਿਆਂ ਨੂੰ ਚੈੱਕ ਕਰ ਲੈਂਦੇ ਹਾਂ।
ਦੇਖੋ ਜੀ, ਚਣੇ ਤਾਂ ਆਪਣੇ ਐਨ ਚੰਗੀ ਤਰ੍ਹਾਂ ਹੋ ਗਏ ਨੇ ਤੇ ਸਬਜ਼ੀ ਨਾ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹਦੀ ਤਾਂ, ਕਾਲੇ ਚਣਿਆਂ ਦੀ ਤਾਂ। ਚਲੋ ਜੀ, ਇੱਧਰ ਆਪਾਂ ਨੇ ਸਰੋਂ ਦਾ ਤੇਲ ਪਾ ਕੇ ਨਾ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਆ ਜੀ। ਸਰੋਂ ਦਾ ਤੇਲ ਹੋ ਗਿਆ ਹੈ ਚੰਗੀ ਤਰ੍ਹਾਂ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪੇਸਟ। ਪੂਰਾ ਐਨ ਤੇਲ ਗਰਮ ਹੋ ਗਿਆ। ਦੇਖੋ ਜੀ, ਜਦੋਂ ਵੀ ਅਸੀਂ ਨਾ ਕਾਲੇ ਚਨਿਆਂ ਦੀ ਸਬਜ਼ੀ ਬਣਾਉਂਦੇ ਨਾ, ਇਸ ਤਰ੍ਹਾਂ ਪੇਸਟ ਬਣਾ ਕੇ ਹੀ ਤੜਕਾ ਲਾਉਂਦੇ ਆ ਤੇ ਬਿਲਕੁਲ ਵੀ ਨਾ ਕਾਲੇ ਚਨੇ ਕੁੱਟ ਕੇ ਨਹੀਂ ਆਪਾਂ ਨੇ ਪਾਉਣੇ ਹੈਗੇ, ਸਾਬਤ ਹੀ ਪਾਉਣੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਇੱਕ ਚਮਚਾ ਜੀਰੇ ਦਾ ਤੇ ਹੁਣ ਇਹਨੂੰ ਮਸਾਲੇ ਨੂੰ ਐ ਚੰਗੀ ਤਰ੍ਹਾਂ ਭੁੰਨ ਲੂੰਗੇ। ਇੰਨੇ ਆਪਾਂ ਬਣਾ ਲਈਏ ਟਮਾਟਰਾਂ ਦਾ ਪੇਸਟ। ਨਾ ਗੋਲਡ ਬਰਾਊਨ ਰੰਗ ਹੋ ਗਿਆ ਏ। ਦੇਖੋ ਜੀ, ਇਹਨੂੰ ਨਾ ਪਿਆਜ਼ਾਂ ਨੂੰ ਨਾ ਆਪਾਂ ਐ ਚੰਗੀ ਤਰ੍ਹਾਂ ਭੁੰਨ ਕੇ ਸਬਜ਼ੀ ਬਣਾਉਣੀ ਆ। ਦੇਖੋ ਜੀ, ਅਸੀਂ ਨਾ ਬਿਲਕੁਲ ਵੀ ਨਾ ਇਹਦੇ ਵਿੱਚ ਨਾ ਜਿਵੇਂ ਕਾਲੇ ਚਨੇ ਹੁੰਦੇ ਆ ਨਾ, ਉਹਨਾਂ ਨੂੰ ਪੀਸ ਕੇ ਪਾਉਂਦੇ ਆ, ਉਹ ਇਸ ਤਰ੍ਹਾਂ ਦੀ ਸਬਜ਼ੀ ਨਾ ਸਾਡੇ ਘਰ ਦੇ ਪਸੰਦ ਨਹੀਂ ਕਰਦੇ ਹੈਗੇ। ਜੇ ਤੁਸੀਂ ਇਹਦੀ ਤਰੀ ਗਾੜ੍ਹੀ ਕਰਨੀ ਹੈ ਨਾ, ਅਸੀਂ ਨਾ ਪਿਆਜ਼ ਇਹ ਵੱਧ ਪਾ ਲੈਂਦੇ ਆ। ਉਹ ਪਿਆਜ਼ ਪਾਉਣ ਨਾਲ ਨਾ ਇਹਦੀ ਤਰੀ ਫਿਰ ਬਹੁਤ ਵਧੀਆ ਗਾੜ੍ਹੀ ਹੋ ਜਾਂਦੀ ਆ। ਫਿਰ ਜਿਹੜੇ ਛੋਲੇ ਪੀਸ ਕੇ ਪਾਉਣੇ ਆ ਨਾ, ਫਿਰ ਉਹਦੀ ਲੋੜ ਨਹੀਂ ਪੈਂਦੀ ਹੈਗੀ, ਨਾ ਬੱਚੇ ਪਸੰਦ ਕਰਦੇ ਆ। ਬਸ ਜੀ, ਆਪਾਂ ਨੇ ਮਸਾਲਾ ਇਸ ਤਰ੍ਹਾਂ ਬਣਾ ਲਿਆ, ਬਣਾ ਕੇ ਨੂਣ ਮਿਰਚ ਪਾ ਕੇ ਆਪਾਂ ਬਸ ਇਹਦੇ ਵਿੱਚ ਕਾਲੇ ਚਨੇ ਪਾ ਦੇਣੇ ਆ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਕਈ ਮੇਰੀਆਂ ਭੈਣਾਂ ਇਸ ਤਰ੍ਹਾਂ ਪੀਸ ਕੇ ਵੀ ਪਾਉਂਦੀਆਂ ਵੀ ਤਰੀ ਗਾੜ੍ਹੀ ਹੋ ਜਾਵੇ। ਦੇਖੋ ਜੀ, ਜਦੋਂ ਵੀ ਅਸੀਂ ਘਰ ਦੇ ਵਿੱਚ ਸਬਜ਼ੀ ਬਣਾਉਂਦੇ ਨਾ, ਬਿਲਕੁਲ ਵੀ ਨਾ ਕਾਲੇ ਚਨੇ ਪੀਸ ਕੇ ਨਹੀਂ ਪਾਉਂਦੇ ਹੈਗੇ, ਬਸ ਆਪਣੇ ਪਿਆਜ਼ ਵੱਧ ਪਾ ਲੈਣੇ ਆ। ਦੇਖੋ ਜੀ, ਅੱਜ ਤਾਂ ਲਾਈਟ ਵੀ ਬਹੁਤ ਜ਼ਿਆਦਾ ਤੰਗ ਕਰਦੀ ਆ, ਮਿੰਟ ਕੁ ਬਾਅਦ ਆ ਜਾਂਦੀ ਆ, ਫੇਰ ਭੱਜ ਜਾਂਦੀ ਆ। ਮਸਾਲਾ ਚੰਗੀ ਤਰ੍ਹਾਂ ਰੈਡੀ ਹੋ ਗਿਆ ਏ ਤੇ ਇਹਦੇ ਵਿੱਚ ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ, ਨੂਣ, ਮਿਰਚ ਮਸਾਲਾ, ਹਲਦੀ। ਹੁਣ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਮੈਂ ਨਾ ਸਵੇਰ ਵੇਲੇ ਹੀ ਸਬਜ਼ੀ ਬਣਾਉਣੀ ਆ, ਫਿਰ ਸਾਰੀ ਦਿਹਾੜੀ ਨਾ ਬਸ ਕੰਮ ਬਹੁਤ ਜ਼ਿਆਦਾ ਹੁੰਦਾ ਨਾ ਪੇਂਟ ਵਾਲਿਆਂ ਕਰਕੇ, ਫਿਰ ਸ਼ਾਮ ਨੂੰ ਨਾ ਕਵੇਲਾ ਹੋ ਜਾਂਦਾ, ਨਾ ਸਬਜ਼ੀ ਬਣਾਉਣ ਨੂੰ ਦਿਲ ਕਰਦਾ ਏ। ਜਿਹੜਾ ਕੰਮ ਸਵੇਰੇ ਸਵੇਰੇ ਹੋ ਜਾਵੇ ਨਾ, ਬਸ ਐਂ ਹੁੰਦਾ ਵੀ ਸ਼ਾਮ ਨੂੰ ਤਾਂ ਬਸ ਇਕੱਲੀ ਰੋਟੀ ਰੋਟੀ ਬਣਾਉਣੀ ਆ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਟਮਾਟਰਾਂ ਦੀ ਪਿਊਰੀ। ਹੁਣ ਇਹਨੂੰ ਵੀ ਆਪਾਂ ਐਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਚਲੋ ਜੀ, ਆਪਾਂ ਨੇ ਹੁਣ ਮਸਾਲੇ ਨੂੰ ਐਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਜਿੰਨਾ ਚਿਰ ਨਾ ਇਹਦੇ ਵਿੱਚੋਂ ਨਾ ਤੇਲ ਨਾ ਛੱਡ ਦੇਵੇ। ਜਿੰਨਾ ਮਸਾਲਾ ਭੁੰਨ ਕੇ ਸਬਜ਼ੀ ਬਣਾਈ ਹੋਊਗੀ ਨਾ, ਤੇ ਉਨੀ ਜ਼ਿਆਦਾ ਟੇਸਟੀ ਬਣੂਗੀ। ਤੇ ਹੁਣ ਆਪਾਂ ਨਾ ਥੋੜ੍ਹਾ ਜਿਹਾ ਪਾ ਦਿੰਦੇ ਇਹਦੇ ਵਿੱਚ ਪਾਣੀ।
ਤੇ ਹੁਣ ਆਪਾਂ ਕਲਰ ਵਾਸਤੇ ਪਾ ਦਿੰਨੇ ਇਹਦੇ ਵਿੱਚ ਦੇਗੀ ਮਿਰਚ ਦਾ ਇੱਕ ਚਮਚਾ, ਇੰਨਾ ਹੋਰ ਪਾ ਦਿੰਨੇ ਆ। ਦੇਖੋ ਜੀ, ਕਲਰ ਬਹੁਤ ਵਧੀਆ ਆਉਂਦਾ ਦੇਗੀ ਮਿਰਚ ਨੂੰ। ਤੇ ਹੁਣ ਆਪਣਾ ਮਸਾਲਾ ਐ ਚੰਗੀ ਤਰ੍ਹਾਂ ਭੁੰਨ ਕੇ ਰੈਡੀ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਕਾਲੇ ਚਣੇ। ਮੇਰੇ ਤੇ ਤਾਂ ਨਾ ਵਾਈਟ ਚਨੇ ਨਿਕਲੀ ਜਾਂਦੇ ਮੂੰਹ ਚੋਂ। ਦੇਖੋ ਜੀ, ਕੋਈ ਪੀਸਣ ਦੀ ਲੋੜ ਨਹੀਂ ਹੈਗੀ, ਬਸ ਇਸ ਤਰ੍ਹਾਂ ਹੀ ਨਾ ਕਾਲੇ ਚਨੇ ਵਿੱਚ ਪਾ ਤੇ ਨੇ। ਹੁਣ ਆਪਾਂ ਕਰ ਦਿੰਨੇ ਇਹਨੂੰ ਮਿਕਸ। ਦੇਖੋ ਜੀ, ਬਹੁਤ ਜ਼ਿਆਦਾ ਤਰੀਕੇ ਨੇ ਸਬਜ਼ੀ ਬਣਾਉਣ ਦੇ, ਕੋਈ ਪੀਸ ਕੇ ਪਾ ਸਕਦੇ ਆ, ਬਿਨਾਂ ਪੀਸੇ ਤੋਂ ਵੀ ਸਬਜ਼ੀ ਬਣ ਸਕਦੀ ਹੈ। ਤੇ ਸਾਡੀ ਫੈਮਿਲੀ ਤਾਂ ਨਾ ਇਸ ਤਰ੍ਹਾਂ ਦੀ ਸਬਜ਼ੀ ਪਸੰਦ ਕਰਦੇ ਨੇ, ਚਾਹੇ ਪੂਰੀਆਂ ਨਾਲ ਖਾਣੀ ਹੈ, ਚਾਹੇ ਰੋਟੀ ਨਾਲ ਖਾਣੀ ਹੈ। ਇਹਨੂੰ 1-2 ਮਿੰਟ ਦਾ ਆਪਾਂ ਸੇਕ ਲਵਾ ਲੈਂਦੇ ਤਾਂ ਕਿ ਮਸਾਲਾ ਨਾ ਮਿਕਸ ਹੋ ਜਾਵੇ ਚੰਗੀ ਤਰ੍ਹਾਂ। ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ। ਤੇ ਹੁਣ ਜਿਹੜੀ ਸਬਜ਼ੀ ਬਣਾਉਣੀ ਨਾ, ਆਪਾਂ ਕੁੱਕਰ 'ਚ ਬਣਾਵਾਂਗੇ। ਜਿਹੜੀ ਕੁੱਕਰ 'ਚ ਬਣਾਈ ਹੋਈ ਸਬਜ਼ੀ ਹੁੰਦੀ ਹੈ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬਸ ਦੋ ਸੀਟੀਆਂ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਕੋਈ ਆਲੂ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ। ਇਹ ਤਰੀ ਨਾ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਪਾਸੇ ਮੈਂ ਕਰ ਲਿਆ ਤਾਂ ਗਰਮ ਪਾਣੀ। ਦੇਖੋ ਜੀ, ਜੇ ਗਰਮ ਪਾਣੀ ਕਰਿਆ ਹੋਵੇ ਨਾ, ਤੇ ਬਹੁਤ ਛੇਤੀ ਸਬਜ਼ੀ ਬਣਦੀ ਹੈ। ਜਿੰਨੀ ਕੁ ਤੁਸੀਂ ਤਰੀ ਰੱਖਣੀ, ਉਹਦੇ ਹਿਸਾਬ ਨਾਲ ਪਾਣੀ ਪਾ ਸਕਦੇ ਆ। ਚਲੋ ਜੀ, ਹੁਣ ਆਪਾਂ ਇਹਦਾ ਕਰ ਦਿੰਦੇ ਆ ਢੱਕਣ ਬੰਦ ਤੇ ਤਿੰਨ ਸੀਟੀਆਂ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਤੇ ਆਪਾਂ ਤੁਹਾਨੂੰ ਨਾ ਜਦੋਂ ਸਬਜ਼ੀ ਬਣ ਗਈ ਨਾ, ਫੇਰ ਠਹਿਰ ਕੇ। ਕਾਲੇ ਚਣਿਆਂ ਦੀ ਨਾ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਦੇਖੋ, ਆਪਾਂ ਨੇ ਇਸ ਤਰ੍ਹਾਂ ਦੀ ਤਰੀ ਜਿਹੀ ਪਸੰਦ ਕਰਦੇ ਆ ਨਾ, ਉਸ ਤਰ੍ਹਾਂ ਦੀ ਆਪਾਂ ਨੇ ਤਰੀ ਰੱਖੀ ਆ। ਤੇ ਸਬਜ਼ੀ ਦਾ ਕਲਰ ਆਇਆ ਹੈ ਬਹੁਤ ਵਧੀਆ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਰਾ ਧਨੀਆ। ਦੇਖੋ ਜੀ, ਜੇ ਹਰਾ ਧਨੀਆ ਨਾ ਹੋਵੇ ਨਾ, ਸਬਜ਼ੀ ਦੇਖਣ ਨੂੰ ਨਹੀਂ ਮੈਨੂੰ ਤਾਂ ਵਧੀਆ ਲੱਗਦੀ ਹੈਗੀ। ਹੁਣ ਸਾਡੇ ਧਨੀਆ ਬੀਜਿਆ ਹੋਇਆ ਹੈ ਤੇ ਅਸੀਂ ਡੇਲੀ ਸਬਜ਼ੀ ਦੇ ਵਿੱਚ ਧਨੀਆ ਜ਼ਰੂਰ ਪਾਉਂਦੇ ਆ ਤੇ ਆਪਣੀ ਸਬਜ਼ੀ ਦੀ ਲੁੱਕ ਬਹੁਤ ਵਧੀਆ ਆਈ ਹੈ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਹੈ। ਚਲੋ ਜੀ, ਹੁਣ ਆਪਾਂ ਨੇ ਸਬਜ਼ੀ ਬਣਾ ਕੇ ਰੱਖ ਲਈ ਹੈ ਤੇ ਆਪਣੇ ਅੱਜ ਆਉਣਾ ਹੈ ਫੇਰ ਰਿਸ਼ਤੇਦਾਰਾਂ ਨੇ ਆਉਣਾ ਹੈ, ਉਹਦੇ ਵਾਸਤੇ ਨਾ ਹੁਣ ਆਪਾਂ ਜੇ ਕੁਝ ਹੋਰ ਬਣਾਉਣਾ ਹੋਊਗਾ ਤਾਂ ਦੁਪਹਿਰੇ ਨੂੰ ਬਣਾ ਲਾਂਗੇ। ਤੇ ਅੱਜ ਪੇਂਟਰਾਂ ਨੇ ਕਰ ਦਿੱਤੀ ਆ ਛੁੱਟੀ, ਉਹਦੇ ਕਰਕੇ ਵੀ ਤੁਹਾਨੂੰ ਥੋੜ੍ਹੀ ਜਿਹੀ ਨਾ ਰਾਹਤ ਜਿਹੀ ਮਿਲ ਗਈ ਆ, ਨਹੀਂ ਤਾਂ ਭੱਜ ਨੱਠ ਬਹੁਤ ਜ਼ਿਆਦਾ ਹੁੰਦੀ ਸੀ, ਚਾਹ ਬਣਾ ਦਿਓ, ਸ਼ਿਕੰਜਵੀ ਬਣਾ ਦਿਓ। ਚਲੋ ਅੱਜ ਉਹਨਾਂ ਨੇ ਛੁੱਟੀ ਕਰ ਲਈ, ਕਹਿੰਦੇ ਠੰਡਾ ਮੌਸਮ, ਅੱਜ ਅਸੀਂ ਕਿਤੇ ਜਾਣਾ ਹੈ, ਪਤਾ ਨਹੀਂ ਗੁਰੂ ਘਰ ਜਾਣਾ ਤਾਂ ਉਹਨਾਂ ਨੇ। ਚਲੋ ਜੀ, ਜਦੋਂ ਪ੍ਰਾਹੁਣੇ ਆਉਣਗੇ ਨਾ, ਫਿਰ ਆਪਾਂ ਤੁਹਾਨੂੰ ਮਿਲਾਵਾਂਗੇ ਪ੍ਰਾਹੁਣਿਆਂ ਨਾਲ। ਹੁਣ ਆਪਾਂ ਬਣਾਉਣ ਚੱਲੇ ਆ ਰੋਟੀ।
ਤੇ ਆਪਾਂ ਤੁਹਾਨੂੰ ਠਹਿਰ ਕੇ ਮਿਲਦੇ। ਵੱਜ ਗਿਆ ਹੁਣ 1:30 ਵੱਜ ਗਿਆ ਏ ਪੂਰਾ, ਐਨ ਸਿਖਰ ਦੁਪਹਿਰਾ ਏ ਤੇ ਆਪਣੇ ਪਹੁੰਚ ਗਏ ਨੇ ਰਿਸ਼ਤੇਦਾਰ ਤੇ ਉਹਨਾਂ ਵਾਸਤੇ ਆਪਾਂ ਨੇ ਪਹਿਲਾਂ ਨਾ ਮਿਲਕ ਬਦਾਮ ਪਿਲਾ ਦਿੱਤਾ ਉਹਨਾਂ ਨੂੰ। ਦੇਖੋ ਜੀ, ਇੱਧਰ ਸ਼ੀਸ਼ੀਆਂ ਫੇਰ ਪਈਆਂ ਨੇ। ਤੇ ਅੱਜ ਸਵੇਰੇ ਸਵੇਰੇ ਹੀ ਅਸੀਂ ਡਾਲਾ ਮੰਗਾਇਆ ਥਾ। ਮੈਂ ਕਿਹਾ ਵੀ ਜੇ ਕੋਈ ਰਿਸ਼ਤੇਦਾਰ ਆਉਂਦਾ ਨਾ, ਫਿਰ ਉਹਨੂੰ ਨਾ ਠੰਡਾ ਹੀ ਮਿਲਕ ਬਦਾਮ ਪਿਲਾਉਂਦੇ ਆ, ਗਰਮੀ 'ਚ ਆਉਂਦਾ ਅਗਲਾ। ਚਲੋ ਜੀ, ਹੁਣ ਆਪਾਂ ਨੇ ਉਹਨਾਂ ਵਾਸਤੇ ਚਾਹ ਬਣਾ ਦਿੱਤੀ ਆ ਤੇ ਇੱਧਰ ਖਾਣ ਪੀਣ ਦਾ ਸਮਾਨ ਲਿਆਂਦਾ ਆਪਾਂ ਨੇ, ਸਮੋਸੇ ਵਗੈਰਾ। ਤੇ ਹੁਣ ਦੱਸੋ, ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਸਾਡੇ ਰਿਸ਼ਤੇਦਾਰ ਕੌਣ ਆਇਆ। ਦੇਖੋ ਜੀ, ਅੱਜ ਮੇਰੀ ਆਈ ਹੈ ਭਾਣਜੀ ਤੇ ਮਿਲਣ ਆਈ ਆਪਣੀ ਮਾਸੀ ਨੂੰ ਤੇ ਹੁਣ ਆਪਾਂ ਉਹਦੀ ਸੇਵਾ ਕਰਦੇ ਹਾਂ। ਹੁਣ ਆਪਾਂ ਗਰਮ ਗਰਮ ਪਾ ਲਈਏ ਵਿੱਚ ਸਮੋਸੇ। ਦੇਖੋ ਜੀ, ਸਮੋਸੇ ਹੁਣ ਬਸ ਗਰਮ ਕਰਨ ਦੀ ਲੋੜ ਨਹੀਂ ਹੈਗੀ, ਪੂਰੇ ਐਨ ਗਰਮ ਨੇ। ਹੁਣੇ ਬਸ ਹੁਣੇ ਕਢਾ ਕੇ ਲਿਆਂਦੇ ਨੇ ਗਰਮ ਗਰਮ। ਦੇਖੋ ਜੀ, ਸਮੋਸੇ ਤਾਂ ਵਧੀਆ ਲੱਗਦੇ ਨੇ ਚਾਹ ਦੇ ਨਾਲ। ਤੇ ਬਸ ਆਪਾਂ ਇੰਨੇ ਕੁ ਪਾ ਲੈਣੇ ਆ, ਬਾਅਦ ਵਿੱਚ ਜੇ ਲੋੜ ਹੋਊਗੀ ਨਾ, ਫੇਰ ਆਪਾਂ ਪਾ ਲਾਂਗੇ। ਇੱਧਰ ਆਪਾਂ ਨੇ ਪਲੇਟਾਂ ਵੀ ਕੱਢ ਲਈਆਂ ਨੇ। ਆਪਾਂ ਇੱਕ ਕੌਲੀ ਵਿੱਚ ਪਾ ਲਈਏ ਚਟਣੀ। ਇੱਕ ਜੱਗ ਦੇ ਵਿੱਚ ਨਾ ਉਹ ਪਾ ਲਓ, ਪਹਿਲਾਂ ਪਾਣੀ ਪਾ ਲਓ ਠੰਡਾ। ਚਟਣੀ ਤਾਂ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਸੀਂ ਬੋਤਲ ਵਾਲੀ ਤਾਂ ਨਾ ਘੱਟੇ ਲਿਆ ਕੇ ਖੁਸ਼ ਹਾਂ, ਇਹ ਚਟਣੀ ਵਧੀਆ ਹੁੰਦੀ ਹੈ। ਜੀ, ਹੁਣ ਆਪਾਂ ਸਮੋਸੇ ਲੈ ਕੇ ਚੱਲਦੇ ਹਾਂ। ਚਟਣੀ ਪਾ ਲਈ, ਸਮੋਸੇ, ਤੇ ਆਪਾਂ ਨੇ ਇੱਧਰ ਪਲੇਟਾਂ ਵੀ ਲੈ ਲਈਆਂ। ਉਹਨਾਂ ਨੇ ਫੋਨਾਂ ਤੇ ਗੱਲ ਹੋ ਲਈ ਵੀ ਕੁੜੀ ਸੋਹਣੀ ਸੁਨੱਖੀ ਹੈ। ਚੱਲ ਵਿਚੋਲੇ ਨੇ ਵੀ ਓਹਲਾ ਰੱਖਿਆ ਰੱਖਿਆ ਹੋਇਆ, ਕੋਠੀ ਦਿਖਾਤੀ ਕਿਸੇ ਹੋਰ ਦੀ, ਦੋ ਤਿੰਨ ਗੱਡੀਆਂ ਖੜਾਤੀਆਂ ਲਿਆ ਕੇ ਪੋਰਚ ਵੀ ਕੁੜੀ ਦਾ ਕੰਮ ਤਕੜਾ ਹੈ। ਉਹ ਕੁੜੀ ਕੋਈ ਹੋਰੇ ਜਾਤ ਦੀ ਤੀ। ਅੱਛਾ। ਜੇ ਜੱਟਾਂ ਦਾ ਮੁੰਡਾ ਵਿਆਹ ਕੇ ਲੈ ਗਿਆ, ਹੁਣ ਉਹ ਮਾਰਦੇ ਆ ਮੱਥੇ ਤੇ ਹੱਥ, ਹੈਂ, ਵੀ ਤੁਸੀਂ ਪਤਾ ਤਾਂ ਲੈ ਲਓ, ਹੁਣ ਨਾ ਛੱਡਣ ਜੋਗੇ ਨਾ ਵਾਸਤਾ। ਦਵਾਈ ਲੈਣ।